ਲਓ ਜੀ, ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਪਿੰਡ ਬਰੀਲਾ ਕਲਾ ਪਹੁੰਚ ਚੁੱਕੇ ਆ ਢਿੱਲੋਂ ਸਾਹਿਬ ਤੇ ਮਹਿਫਲਾਂ ਲੱਗੀਆਂ ਇੱਥੇ ਪੂਰੀਆਂ। ਬਾਬਾ ਲਿਆ ਬਾਹਰ ਮੱਝ, ਇੱਕ ਵਾਰੀ ਦਰਸ਼ਨ ਕਰਾਈਏ ਮੱਝ ਦੇ ਬਾਹਰ। ਇੱਥੇ ਲੈ ਵਾ ਸਾਈਡ ਤੇ। ਬੰਦੇ ਸਾਰੇ ਆ ਗਏ ਕੈਮਰੇ 'ਚ, ਟੈਨਸ਼ਨ ਠੀਕ ਹੈ ਨਹੀਂ। ਇਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਮੱਝ ਸਾਹਮਣੇ ਜਿਹੜੀ ਕੈਮਰੇ 'ਚ ਤੁਸੀਂ ਦੇਖਣ ਡਏ ਹੋ, ਪਿੰਡ ਬਰੀਲਾ ਕਲਾ ਪਹੁੰਚੇ ਆਪਾਂ ਤੇ ਮੱਝ ਡੇਢ ਸਾਲ ਬਾਅਦ ਗੱਭਣ ਹੋਈ ਆ। ਦਵਾਈ ਭਰੀ ਸੀ ਤੇ ਟੀਕੇ ਕੀਤੇ ਸੀ ਇਹਨੂੰ ਤੇ ਅੱਜ ਆਪਾਂ ਚੈੱਕ ਪਾਸ ਕੀਤੀ ਆ ਤੇ ਦੋ ਢਾਈ ਮਹੀਨੇ ਦੇ ਪਲੱਸ ਇਹ ਨਿਕਲ ਆਈ ਆ। ਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਚਲੋ ਜਿਹਨੂੰ ਡੇਢ ਸਾਲ ਹੋ ਗਿਆ ਵਾ ਤੇ ਆਪਣੇ ਟੀਕੇ ਦੇ ਵੀ ਇੱਕ ਉਹਦੀ ਮਿਹਰ ਹੋਈ ਹੈ, ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਹੈ। ਤੇ ਨਾਲ ਦੀ ਨਾਲ ਆਪਾਂ ਗੱਲ ਵੀ ਕਰਾਂਗੇ ਤੇ ਤੁਹਾਨੂੰ ਦੱਸ ਦੇਣਗੇ ਵੀਰ ਭਰਾ ਆਪਣੇ ਨਾਲ। ਸਤਿ ਸ੍ਰੀ ਅਕਾਲ ਬਾਬਾ ਜੀ। ਸਤਿ ਸ੍ਰੀ ਅਕਾਲ ਜੀ। ਇਹ ਕਿੰਨਾ ਸਮਾਂ ਹੋ ਗਿਆ ਮੱਝ ਨੂੰ, ਦੱਸ ਦਿਓ ਮਾੜਾ ਜਿਹਾ।
ਡੇਢ ਸਾਲ ਹੋ ਗਏ, ਡੇਢ ਸਾਲ ਹੋ ਗਏ ਢਿੱਲੋਂ ਸਾਹਿਬ।
ਡੇਢ ਸਾਲ ਹੋ ਗਿਆ ਨਾ ਟੀਕੇ ਟੂਕੇ ਲਵਾਉਂਦਿਆਂ ਨੂੰ। ਕਾਫੀ ਵਾਰੀ ਬਣੀ ਨਾ ਅੱਗੇ ਪਹਿਲਾਂ ਇਹ?
ਬਹੁਤ ਵਾਰੀ ਬਣਾਈ, ਬੜੇ ਡਾਕਟਰਾਂ ਕੋਲ ਇਲਾਜ ਕਰਾਇਆ।
ਹਾਂਜੀ, ਬੋਲੋ ਬੋਲੋ, ਕੋਈ ਗੱਲ ਨਹੀਂ, ਕੋਈ ਚੱਕਰ ਨਹੀਂ। ਦੱਸੋ ਸਾਰੀ ਗੱਲ ਕਿ ਮਤਲਬ ਕਿੰਨਾ ਸਮਾਂ ਹੋ ਗਿਆ ਨਾ ਇਹਨੂੰ ਡੇਢ ਸਾਲ?
ਡੇਢ ਸਾਲ ਹੋ ਗਿਆ, ਅਸੀਂ ਥੱਕ ਗਏ ਹਾਂ ਬਣਾ ਬਣਾ।
ਅੱਕ ਗਿਆ ਸੀ ਨਾ ਕੰਮ। ਜੇ ਗੱਲ ਆਪਾਂ ਦਿਲੋਂ ਇੱਕ ਗੱਲ ਕਰੀਏ, ਕਿਉਂਕਿ ਇੱਕ ਰਿਐਲਿਟੀ ਹੈ ਇਹ ਚੀਜ਼ ਦੇ ਵਿੱਚ, ਤੇ ਮੈਂ ਦਵਾਈ ਭਰੀ ਤੇ ਟੀਕੇ ਭਰੇ ਹਨਾ ਇਹਨੂੰ।
ਹਾਂਜੀ, ਪਹਿਲੀ ਵਾਰੀ ਤੁਹਾਡੇ ਕੋਲ ਬਣਾਈ ਹੈ ਤੇ ਪਹਿਲੀ ਵਾਰੀ ਨਿਕਲ ਗਈ।
ਦੱਸਿਓ ਮਾੜਾ। ਤੇ ਖੁਸ਼ੀ ਹੋਈ ਇਹ ਚੀਜ਼ ਦੀ?
ਹਾਂਜੀ, ਬੜੀ ਖੁਸ਼ੀ ਹੋਈ।
ਕਿਉਂਕਿ ਇਹ ਬਰੀਲੇ ਕਲਾਂ ਵਾਲਿਆਂ ਨੂੰ ਕਿੱਦਾਂ ਪਤਾ ਲੱਗੂ ਕਿ ਢਿੱਲੋਂ ਸਾਹਿਬ ਆਏ ਤੇ ਮੱਝ ਬਣਾਈ। ਇਹ ਚਾਹੀ ਚੀਜ਼ ਚ ਤਾਂ ਮੈਂ ਰਿਕਾਰਡ ਕਰਨ ਡਿਆ ਇਹ ਚੀਜ਼, ਕਿਉਂਕਿ ਜੇ ਆਪਾਂ ਮਿਹਨਤ ਕੀਤੀ ਹੈ, ਕੰਮ ਕੀਤਾ, ਤਾਂ ਫਰਜ਼ ਬਣਦਾ ਰਿਕਾਰਡ ਕਰਨ ਦਾ। ਤੇ ਹੋਰ ਢਿੱਲੋਂ ਸਾਹਿਬ ਦਾ ਕੰਮਕਾਰ ਕਿਵੇਂ ਲੱਗਦਾ ਇਹ ਦੱਸੋ?
ਬਹੁਤ ਵਧੀਆ ਕੰਮ ਕਰ।
ਉੱਚੀ ਥੋੜਾ ਜਿਹਾ।
ਬਹੁਤ ਵਧੀਆ ਕੰਮ ਕਰ।
ਵਧੀਆ ਲੱਗਦਾ?
ਹਾਂਜੀ, ਬਹੁਤ ਵਧੀਆ।
ਕੋਈ ਫਰਕ ਜਾਪਦਾ ਦੂਜਿਆਂ ਨਾਲੋਂ?
ਹਾਂਜੀ, ਬਹੁਤ ਵਧੀਆ, ਫਰਕ ਵੀ ਬਹੁਤ ਵਧੀਆ, ਪੈਸਿਆਂ ਦਾ ਵੀ ਦੂਜਿਆਂ ਨਾਲ ਫਰਕ ਹੈ।
ਤੇ ਕੰਮ ਰਿਜ਼ਲਟ ਵੀ ਹੈਗੇ ਆ ਨਾ ਫਿਰ?
ਰਿਜ਼ਲਟ ਵੀ ਹੈਗੇ ਆ।
ਤੇ ਬੜੇ ਆਪਣੀ ਇੱਕ ਗੱਲ ਹੈਗੀ ਕਿ ਚਲੋ ਜਿੰਨੇ ਵੀ ਜਾਨਵਰ ਸੀ ਆਪਣੇ ਆ, ਗਾਈਆਂ ਜਿੰਨਾ ਜੋ ਵੀ, ਸਾਰੇ ਇੱਕ ਵਾਰੀ ਖਰਾਬ ਕਰਦੇ ਆ ਸਾਰੇ, ਹਨਾ?
ਸਾਰੇ ਖਰਾਬ।
ਸਾਰੇ ਡੇ ਆ ਨਾ?
ਹਾਂਜੀ।
ਤੇ ਹੁਣ ਸ਼ੁਰੂ ਤੁਹਾਨੂੰ ਲੱਗਦਾ ਕਿ ਸ਼ੁਰੂਆਤ ਹੋ ਚੁੱਕੀ ਆ?
ਹਾਂਜੀ।
ਗੱਭਣ ਨਿਕਲਣਗੇ ਡੰਗਰ?
ਹਾਂਜੀ, ਸਾਰੇ ਨਿਕਲਣਗੇ, ਹੌਲੀ ਹੌਲੀ ਸਾਰੇ ਨਿਕਲ ਸਾਰੇ ਬੰਨ ਗਏ।
ਬੰਨਣਗੇ ਨਾ ਹੁਣ? ਤੇ ਤੁਹਾਨੂੰ ਬਾਬਾ ਜੀ ਕਿੱਦਾਂ?
ਠੀਕ ਹੈ ਜੀ।
ਵਧੀਆ?
ਹਾਂਜੀ, ਬਹੁਤ।
ਕੰਮ ਵਧੀਆ ਢਿੱਲੋਂ?
ਹਾਂਜੀ, ਵਧੀਆ ਜੀ।
ਆ ਡਾਕਟਰ ਦਾ ਕੰਮ ਕਿੱਦਾਂ?
ਹਾਂਜੀ, ਵਧੀਆ।
ਘੈਂਟ ਹੈ?
ਹਾਂਜੀ।
ਤੇ ਮੱਝ ਨਿਕਲ ਆਈ, ਤੈਨੂੰ ਵੀ ਫਿਰ ਖੁਸ਼ੀ ਪੂਰੀ ਇਹ ਚੀਜ਼ ਦੀ?
ਹਾਂਜੀ।
ਕੋਈ ਗੱਲ ਨਹੀਂ, ਬੋਲ ਬੋਲ ਤਗੜਾ ਹੋ ਗਿਆ, ਆ ਗਿਆ ਤੂੰ ਵੀ।
ਬਹੁਤ।
ਤੇ ਮ- ਮ- ਵਧੀਆ ਡ- ਕਿੱਦਾਂ ਡਾਕਟਰ ਕਿੱਦਾਂ ਲੱਗਦਾ ਫਿਰ?
ਹਾਂ, ਠੀਕ ਹੈ ਜੀ।
ਘੈਂਟ ਹੈ?
ਹਾਂਜੀ।
ਤੇ ਬਾਬਾ ਜੀ, ਇੱਕ ਵਾਰੀ ਨਾਂ ਤੇ ਆਪਣਾ ਪਿੰਡ ਜ਼ਰੂਰ ਦੱਸ ਦਿਓ।
ਮੇਰਾ ਨਾਮ ਕੁਲਵਿੰਦਰ ਸਿੰਘ ਹੈ ਤੇ ਸਾਡਾ ਪਿੰਡ ਬਰੀਲਾ ਕਲਾਂ ਹੈ।
ਬਰੀਲਾ ਕਲਾ।
ਕਲਾਨੌਰ ਦੇ ਨੇੜੇ।
ਇਹ ਦੱਸਿਓ ਕਿ ਜਿੰਨੇ ਵੀ ਆਪਾਂ ਚੀਜ਼ ਰਿਕਾਰਡ ਕੀਤੀ ਹੈ ਜਾਂ ਕੰਮ ਕੀਤਾ, ਰਿਐਲਿਟੀ ਹੈ ਨਾ ਇਹ ਚੀਜ਼ ਦੇ ਵਿੱਚ? ਬਿਲਕੁਲ ਹੈਗੀ ਹੈ ਨਾ ਗੱਲਬਾਤ?
ਹਾਂਜੀ, ਰਿਐਲਿਟੀ, ਰਿਐਲਿਟੀ।
ਦੱਸੋ।
ਹਾਂਜੀ, ਬਿਲਕੁਲ ਰਿਐਲਿਟੀ।
ਬਿਲਕੁਲ ਸਹੀ ਹੈ ਨਾ ਗੱਲ? ਕਿਉਂਕਿ ਕਈ ਲੋਕ ਜਿਹੜੇ ਵੀਡੀਓ ਵੇਖਦੇ ਨੇ, ਸੋਚਦੇ ਨੇ ਕਿ ਯਾਰ ਐਵੇਂ ਆ, ਉਦਾਂ ਵਾ, ਕਿ ਮਤਲਬ ਇਹ ਚੀਜ਼ ਹਨਾ, ਕਈ ਫੇਕ ਕਹਿੰਦੇ ਨੇ ਜਾਂ ਕਿੱਦਾਂ।
ਨਹੀਂ, ਨਹੀਂ, ਹਾਂਜੀ।
ਤੁਸੀਂ ਇਹ ਗੱਲ ਜ਼ਰੂਰ ਜਵਾਬ ਦੇ ਦਿਓ ਉਹਨਾਂ ਨੂੰ ਕਿ ਨਹੀਂ, ਸਹੀ ਆ ਕੰਮ।
ਨਹੀਂ ਨਹੀਂ, ਬਿਲਕੁਲ ਸਹੀ ਹੈ। ਅਸੀਂ ਵੀ ਇੰਸਟਾਗ੍ਰਾਮ ਤੋਂ ਵੇਖਿਆ ਸੀ ਤੇ ਸਾਡੇ ਲਾਗੋਂ ਉਹਨਾਂ ਨੇ ਇੱਕ ਉਹਨਾਂ ਦੀ ਵੀ ਗਾਂ- ਮੱਝ ਬਣੀ ਸੀ ਤੇ ਉਹਨਾਂ ਨੂੰ ਤੁਹਾਡੀ ਦੱਸ ਪਾਈ, ਬਿਲਕੁਲ ਸਾਡੇ ਘਰ ਵੀ ਉੱਦਾਂ ਹੀ ਰਿਜ਼ਲਟ ਆਇਆ।
ਹਾਂਜੀ। ਤੇ ਜਿਵੇਂ ਜਿਨ੍ਹਾਂ ਨੇ ਤੁਹਾਨੂੰ ਮੇਰੇ ਬਾਰੇ ਦੱਸਿਆ ਸੀ, ਉਹਨਾਂ ਨੂੰ ਤੇ ਰਿਜ਼ਲਟ ਮਿਲਿਆ ਸੀ, ਅੱਜ ਤੁਹਾਨੂੰ ਵੀ ਮਿਲ ਗਿਆ ਤੇ ਵਧੀਆ ਲੱਗਾ?
ਹਾਂਜੀ ਹਾਂਜੀ।
ਯਕੀਨ ਹੈ ਹੁਣ ਪੂਰਾ?
ਹਾਂਜੀ, ਬਿਲਕੁਲ ਯਕੀਨ।
ਵੀਰ ਤੇ ਯਕੀਨ ਹੈ ਹੁਣ?
ਹਾਂਜੀ।
ਘੈਂਟ ਹੈ ਕੰਮ ਕਰ ਫਿਰ, ਹਨਾ? ਚਲੋ, ਜਿੰਨੀ ਵੀ ਗੱਲਬਾਤ ਕੀਤੀ ਹੈ, ਧੰਨਵਾਦ। ਇੱਕ ਵਾਰੀ ਜਾਂਦੇ ਜਾਂਦੇ ਇਹੋ ਦੱਸਦਾ ਕਿ ਡੇਢ ਸਾਲ ਹੋ ਗਿਆ ਨਾ ਇਹਨੂੰ?
ਹਾਂਜੀ, ਡੇਢ ਸਾਲ ਬਿਲ ਡੇਢ ਸਾਲ ਤੋਂ ਵੀ ਉੱਤੇ ਹੋ ਗਏ।
ਡੇਢ ਸਾਲ ਹੋ ਗਿਆ। ਉੱਤੇ ਹੋ ਗਿਆ ਨਾ। ਕਾਫੀ ਵਾਰੀ ਬਣ ਜਾਂਦੀ, ਗਿਣਤੀ ਕੋਈ ਨਹੀਂ ਹੁੰਦੀ ਇਹ ਚੀਜ਼ ਦੀ, ਹਨਾ?
ਕੋਈ ਨਹੀਂ।
ਤੇ ਆਪਾਂ ਦਵਾਈ ਕੀਤੀ ਤੇ ਟੀਕੇ ਕੀਤੇ ਤੇ ਆਪਾਂ ਗੱਭਣ ਕਰਤੀ ਸੀ, ਹਨਾ? ਠੀਕ ਹੈ ਨਾ? ਸਹੀ ਹੈ ਨਾ ਗੱਲ? ਜੋ ਵੀ ਗੱਲ ਗੱਲਬਾਤ ਕੀਤੀ ਹੈ, ਸਹੀ ਕੀਤੀ ਹੈ ਨਾ ਮੈਂ?
ਹੈ, ਸਹੀ। ਬਿਲਕੁਲ ਬਿਲਕੁਲ।
ਚਲੋ, ਧੰਨਵਾਦ ਬਾਬਾ ਜੀ ਤੁਹਾਡਾ ਬਹੁਤ ਬਹੁਤ, ਜਿੰਨੀ ਵੀ ਗੱਲਬਾਤ ਕੀਤੀ ਆ। ਤੇ ਆਹ ਮੱਝ ਵੀਰ ਜੀ ਤੁਹਾਡੀ ਮੈਂ ਫੇਰ ਇੱਕ ਵਾਰੀ ਮ- ਮੱਝ ਦੇ ਵੀ ਦਰਸ਼ਨ ਕਰਾਤੇ ਤੇ ਫਾਰਮਰ ਭਰਾ ਨਾਲ ਵੀ ਤੁਹਾਡੀ ਗੱਲਬਾਤ ਕਰਾਤੀ, ਕਿਉਂਕਿ ਆਪਾਂ ਜਿੰਨਾ ਕੁ ਵੀ ਕੰਮ ਕਾਰ ਕਰਦੇ ਆ, ਮਤਲਬ ਰਿਆਲਟੀ ਨਾਲ ਕਰਦੇ ਆ, ਰੀਅਲ ਕਰਦੇ ਆ, ਕਿਉਂਕਿ ਰਿਜ਼ਲਟ ਵੀ ਦਿੰਨੇ ਆ, ਕਰਕੇ ਦਿਖਾਉਂਦੇ ਆ। ਤੇ ਬੰਨੋ ਬਾਬਾ ਜੀ, ਬੰਦ ਹੋ ਮੱਝ, ਕੋਈ ਚੱਕਰ ਨਹੀਂ ਹੁਣ। ਤੇ ਤਾਂ ਹੀ ਇਹ ਚੀਜ਼ ਨੂੰ ਰਿਕਾਰਡ ਕਰਦੇ ਆ, ਕਿਉਂਕਿ ਆਪਾਂ ਕੰਮ ਕੀਤਾ ਹੋਇਆ ਵਾ, ਮਿਹਨਤ ਕੀਤੀ ਆ ਇਹ ਚੀਜ਼ ਦੀ। ਤੇ ਕਿਵੇਂ ਬਣ ਬਣਦੇ ਆ ਜਾਨਵਰ, ਕਈ ਕਹਿੰਦੇ ਕਿ ਕਿਵੇਂ ਕਿੱਦਾਂ ਵਾ। ਵੇਖੋ, ਕੋਈ ਪਾਊਡਰ ਨਹੀਂ ਆ, ਕੋਈ ਕੁਝ ਨਹੀਂ ਕੀਤਾ, ਸਿਰਫ ਦਵਾਈ ਕੀਤੀ ਹੈ ਤੇ ਮੱਝ ਨੂੰ ਆਪਾਂ ਗੱਭਣ ਕਰਤਾ ਵਾ। ਵੇਖੋ, ਇਹ ਪਿੱਛੇ ਕਿਵੇਂ ਗੱਭਣ ਹੁੰਦੇ ਆ, ਕਿੱਦਾਂ ਨਹੀਂ ਆ, ਇਹ ਸ- ਮੇਰੇ ਸੱਚੇ ਪਾਤਸ਼ਾਹ ਨੂੰ ਹੀ ਪਤਾ ਵਾ, ਜਿਹਦੀ ਜਿਹਦਾ ਆਸ਼ੀਰਵਾਦ ਆ, ਜਿਹਦੀ ਕਿਰਪਾ ਵਾ ਸਾਡੇ ਉੱਪਰ, ਇਹ ਉਹੀ ਕੰਮ ਕਰਦਾ ਵਾ। ਆਪਾਂ ਉਹਦਾ ਨਾਮ ਲੈਂਦੇ ਆ ਬਾਰ-ਬਾਰ, ਕਿਉਂਕਿ ਕਰਦਾ ਕਰਾਉਂਦਾ ਉਹੀ ਆ। ਤੇ ਵੀਡੀਓ ਚੰਗੀ ਲੱਗਦੀ ਹੈ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਬਾਬਾ ਜੀ, ਤੁਸੀਂ ਵੀ ਕਹਿ ਦਿਓ ਕਿ ਵੀਡੀਓ ਲਾਈਕ ਕਰ ਦੇਣ, ਸ਼ੇਅਰ।
ਲੈ ਕਰ ਦੋ ਸ਼ੇਅਰ।
ਸ਼ੇਅਰ ਕਰਨੀ ਚਾਹੀਦੀ ਹੈ ਨਾ?
ਹਾਂਜੀ।
ਕਰਦੇ ਨਹੀਂ ਵੇਖ ਲਓ।
ਹਾਂਜੀ।
ਕਰਨੀ ਚਾਹੀਦੀ ਹੈ ਨਾ?
ਹਾਂਜੀ, ਕਰਨੀ।
ਖੁਸ਼ੀ ਹੈ ਨਾ ਫਿਰ ਪੂਰੀ ਫੁੱਲ?
ਪੂਰੀ ਖੁ- ਖੁਸ਼ੀ।
ਪੂਰੇ ਖੁਸ਼।
ਹਾਂਜੀ।
ਵੇਖੋ ਯਾਰ, ਪੱਠੇ ਪੁੱਠੇ ਪਾਉਂਦਾ ਆਪਣਾ ਵੀਰ ਭਰਾ, ਲਾਗੇ ਕੰਮ ਕਰ ਕਰਦਾ, ਇਹ ਚੀਜ਼ ਦਾ ਮੁੱਲ ਮੁੜ ਜਾਂਦਾ, ਪੱਠੇ ਪੁੱਠੀ ਸੇਵਾ ਸੁਵਾ ਹੋਣ ਡੈ ਪੈਂਦੀ ਹੈ ਜਾਨਵਰ ਦੀ। ਚਲੋ ਠੀਕ ਹੈ ਮੇਰੇ ਭਰਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ। ਤੇ ਪਿੰਡ ਬਰੀਲਾ ਕਲਾ ਪਹੁੰਚੇ ਆ, ਬਰੀਲੇ ਵਾਲਿਓ, ਦੇਖ ਲਿਓ ਵੀਡੀਓ ਤੇ ਰਿਕਾਰਡ ਤੋੜ
ਇਹ ਵੀ ਇਹ ਵੀ ਮੱਝ ਨਿਕਲ ਜਾਏਗੀ।
ਦਵਾਈ ਭਰੀ ਹੈ ਨਾ ਆਹ ਮੱਝ ਨੂੰ ਵੀ?
ਹਾਂਜੀ।
ਲੱਗਦਾ ਤੈਨੂੰ ਨਿਕਲੂ ਹੁਣ?
ਬੜਾ ਖਰਾਬ ਕੀਤਾ ਇਹਨੇ।
ਇਹਨੇ ਵੀ?
ਹਾਂਜੀ।
ਸਾਰੇ ਡੰਗਰ ਕਰਦੇ ਖਰਾਬ ਹਨਾ। ਤੇ ਅੱਛਾ, ਕੋਈ ਗੱਲ ਨਹੀਂ, ਇਹਨੂੰ ਵੀ ਆਪਾਂ ਦਵਾਈ ਭਰਤੀ ਆ ਨਾ?
ਦਵਾਈ ਭਰੀ ਕੱਲ੍ਹ।
ਤੇ ਲੱਗਦਾ ਬਣੂਗੀ ਇਹ ਵੀ ਹੁਣ?
ਹਾਂ, ਬਣੇ।
ਪੱਕੀ ਗੱਲ ਨਾ?
ਹਾਂਜੀ।
ਲੈ ਵੇਖਿਓ, ਇਹਨਾਂ ਲੋਕਾਂ ਨੂੰ ਕਿੰਨਾ ਯਕੀਨ ਹੋ ਗਿਆ ਆਪਣੇ ਤੇ ਯਾਰ। ਯਕੀਨ, ਵਿਸ਼ਵਾਸ ਸਭ ਤੋਂ ਵੱਡੀ ਚੀਜ਼ ਹੈ ਵੀਰ ਜੀ। ਤੇ ਯਕੀਨ ਫੁੱਲ ਆ ਨਾ ਆਪਣੇ ਤੇ?
ਹਾਂਜੀ।
ਪੂਰਾ ਯਕੀਨ ਹੈ?
ਹਾਂ ਜੀ।
ਤੇ ਲਓ ਜੀ, ਚੰਗਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਓ, ਵੀਡੀਓ ਚੰਗੀ ਲੱਗਦੀ ਹੈ ਤੇ।